ਅੰਮ੍ਰਿਤਸਰ ਰੂਸ ਦੇ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਕੱਲ ਭਾਰਤ ਦੌਰੇ ਤੇ ਆ ਰਹੇ ਨੇ, ਜਿਸ ਦੇ ਚਲਦੇ ਅੰਮ੍ਰਿਤਸਰ ਦੇ ਪੇਂਟਿੰਗ ਆਰਟਿਸਟ ਜਗਜੋਤ ਸਿੰਘ ਰੂਬਲ ਵੱਲੋਂ ਉਹਨਾਂ ਦੀ ਤਸਵੀਰ ਬਣਾਈ ਗਈ ਹੈ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਜਗਜੋਤ ਸਿੰਘ ਰੂਬਲ ਨੇ ਕਿਹਾ ਕਿ ਇਸ ਤਸਵੀਰ ਨੂੰ ਬਣਾਉਣ ਵਿੱਚ ਕਰੀਬ ਚੌਦਾਂ ਦਿਨਾਂ ਦਾ ਸਮਾਂ ਲੱਗਿਆ ਹੈ। ਉਹਨਾਂ ਨੇ ਕਿਹਾ ਕਿ ਦਿਨ ਰਾਤ ਮਿਹਨਤ ਕਰਕੇ ਮੇਰੇ ਵੱਲੋਂ ਇਹ ਤਸਵੀਰ ਤਿਆਰ ਕੀਤੀ ਗਈ ਹੈ। ਉਹਨਾਂ ਨੇ ਕਿਹਾ ਕਿ ਮੇਰੀ ਦਿਲੀ ਤਮੰਨਾ ਸੀ ਕਿ ਮੈਂ ਇਹ ਤਸਵੀਰ ਉਹਨਾਂ ਨੂੰ ਖੁਦ ਭੇਟ ਕਰਾਂ, ਪਰ ਸਖਤ ਤੇ ਕਰੜੇ ਸੁਰੱਖਿਆ ਪ੍ਰਬੰਧ ਹੋਣ ਕਰਕੇ ਮੈਂ ਇਹ ਤਸਵੀਰ ਉਹਨਾਂ ਨੂੰ ਭੇਟ ਨਹੀਂ ਕਰ ਸਕਦਾ। ਮੈਂ ਇਹ ਤਸਵੀਰ ਉਹਨਾਂ ਨੂੰ ਤੋਹਫੇ ਦੇ ਵਿੱਚ ਮਾਸਕੋ ਭੇਜਾਂਗਾ। ਉੱਥੇ ਹੀ ਉਹਨਾਂ ਨੇ ਕਿਹਾ ਕਿ ਇਹ ਤਸਵੀਰ ਐਕ੍ਰੇਲਿਕ ਰੰਗਾਂ ਦੇ ਨਾਲ ਤਿਆਰ ਕੀਤੀ ਗਈ ਹੈ। ਉਹਨਾਂ ਨੇ ਦੱਸਿਆ ਕਿ ਉਹ ਹੋਰ ਵੀ ਬਾਲੀਵੁੱਡ ਕਲਾਕਾਰਾਂ ਦੀਆਂ ਤਸਵੀਰਾਂ ਬਣਾ ਚੁੱਕੇ ਹਨ ਤੇ ਉਹਨਾਂ ਨੂੰ ਭੇਟ ਵੀ ਕਰ ਚੁੱਕੇ ਹਨ, ਚਾਹੇ ਉਹ ਬਾਲੀਵੁੱਡ ਦੇ ਸਟਾਰ ਹੋਣ ਚਾਹੇ ਹਾਲੀਵੁੱਡ ਦੇ ਸਟਾਰ, ਉਹਨਾਂ ਦੀ ਵੀ ਤਸਵੀਰਾਂ ਉਹ ਬਣਾ ਚੁੱਕੇ ਨੇ। ਇਸ ਤੋਂ ਬਾਅਦ ਮੈਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਰਾਸ਼ਟਰਪਤੀ ਅਤੇ ਵਿਸ਼ਵ ਦੇ ਵੱਡੇ ਰਾਜਨੀਤਿਕਾਂ ਦੀਆਂ ਵੀ ਤਸਵੀਰਾਂ ਬਣਾ ਚੁੱਕਾ ਹਾਂ। ਤੁਹਾਨੂੰ ਦੱਸ ਦਈਏ ਕਿ ਦੋ ਹਜ਼ਾਰ ਸੱਤ ਤੋਂ ਜਗਜੋਤ ਸਿੰਘ ਰੂਬਲ ਵੱਲੋਂ ਪੇਂਟਿੰਗ ਤਸਵੀਰਾਂ ਬਣਾਉਣ ਦੀ ਸ਼ੁਰੂਆਤ ਕੀਤੀ ਗਈ ਸਨ। ਜਗਜੋਤ ਸਿੰਘ ਰੂਬਲ ਵੱਲੋਂ ਹਜ਼ਾਰ ਤੋਂ ਵੱਧ ਪੇਂਟਿੰਗ ਤਸਵੀਰਾਂ ਬਣਾਈਆਂ ਜਾ ਚੁੱਕੀਆਂ ਹਨ। ਜਗਜੋਤ ਸਿੰਘ ਰੂਬਲ ਨੂੰ ਕਈ ਪ੍ਰਸ਼ੰਸਾ ਪੱਤਰ ਅਤੇ ਅਵਾਰਡਾਂ ਦੇ ਨਾਲ ਸਨਮਾਨਿਤ ਵੀ ਕੀਤਾ ਜਾ ਚੁੱਕਿਆ ਹੈ।
ਹਾਂਜੀ ਸਰ, ਆਪਣਾ ਨਾਮ ਦੱਸ ਕੇ ਜੀ।
Sir, doctor Jagjot Singh Rubal.
ਅੱਜ ਕਿਹਦੀ ਪੇਂਟਿੰਗ ਬਣਾਈ ਹੈ ਤੇ ਕੌਣ ਨੇ ਤੇ ਕਿੱਥੋਂ ਦੇ ਨੇ ਰਾਸ਼ਟਰਪਤੀ?
Sir, Russian president mister Putin ਕੱਲ੍ਹ ਦਿੱਲੀ ਆ ਰਹੇ ਨੇ। ਇੰਡੀਆ ਦੇ ਵਿੱਚ ਉਹਨਾਂ ਦਾ ਦੋ ਦਿਨ ਦਾ ਵਿਜ਼ਿਟ ਹੈਗਾ, ਚਾਰ ਅਤੇ ਪੰਜ ਦਸੰਬਰ ਦਾ, ਅਤੇ ਉਹਨਾਂ ਦੇ welcome ਦੀ ਖੁਸ਼ੀ ਵਿੱਚ ਇੱਕ ਮੈਂ ਪੇਂਟਿੰਗ ਤਿਆਰ ਕੀਤੀ ਹੈ, ਜਿਹਦਾ ਸਾਈਜ਼ ਹੈਗਾ five feet by seven feet painting the size ਆ, ਅਤੇ ਅਕਰੈਲਿਕ ਕਲਰਸ ਦੇ ਨਾਲ ਇਹਨੂੰ ਪੇਂਟਿੰਗ ਨੂੰ ਤਿਆਰ ਕੀਤਾ ਗਿਆ।
ਸਰ, ਕੀ ਮਕਸਦ ਰਿਹਾ ਪੇਂਟਿੰਗ ਦਾ?
ਸਰ, ਜਿਸ ਤਰ੍ਹਾਂ ਕਿ ਇੰਡੀਆ ਅਤੇ ਜਿਹੜੇ ਰਸ਼ੀਆ ਦੇ ਰਿਸ਼ਤੇ ਬੜੇ ਮਜ਼ਬੂਤ ਆ, ਸ਼ੁਰੂ ਤੋਂ ਅਸੀਂ ਦੇਖਦੇ ਆ ਰਹੇ ਹਾਂ, ਅਤੇ ਇਸ ਤੋਂ ਪਹਿਲਾਂ ਵੀ ਮੈਂ ਇੰਡੀਅਨ ਪ੍ਰੈਜ਼ੀਡੈਂਟ, ਪ੍ਰਾਈਮ ਮਿਨਿਸਟਰ, ਉਹਨਾਂ ਦੀਆਂ ਪੇਂਟਿੰਗਸ ਬਣਾ ਚੁੱਕਿਆ ਅਤੇ ਉਹਨਾਂ ਨੂੰ ਭੇਜ ਚੁੱਕਿਆ, ਅਤੇ ਉਹਨਾਂ ਦੇ ਮੈਨੂੰ ਐਪਰੀਸ਼ੀਏਸ਼ਨ ਲੈਟਰ ਵੀ ਆਏ। ਅਤੇ ਮੇਰੀ ਖੁਆਇਸ਼ ਹੈਗੀ ਸੀ ਕਿ ਪੁਤਿਨ ਜੀ ਨੂੰ ਮੈਂ ਆਪਣੇ ਹੱਥੀਂ ਗਿਫਟ ਕਰਦਾ ਪੇਂਟਿੰਗ ਨੂੰ, ਲੇਕਿਨ ਉਹਨਾਂ ਦਾ ਬਿਜ਼ੀ ਸ਼ਡਿਊਲ, ਟਾਈਟ ਸਿਕਿਉਰਿਟੀ ਹੋਣ ਦੇ ਕਾਰਨ ਇਹ ਪੇਂਟਿੰਗ ਨੂੰ ਮੈਂ ਕੋਰੀਅਰ ਕਰਾਂਗਾ ਮਾਸਕੋ ਦੇ ਵਿੱਚ ਜਿਹੜਾ ਪ੍ਰੈਜ਼ੀਡੈਂਟ ਉਹਨਾਂ ਦਾ ਆਫਿਸ ਹੈਗਾ।
ਹਜੇ ਤੱਕ ਕਿਹਦੀ ਕਿਹਦੀ ਤੁਸੀਂ ਪੇਂਟਿੰਗ ਜਿਹੜੀ ਤਿਆਰ ਕਰ ਚੁੱਕੇ ਜੇ ਤੇ?
ਸਰ, ਇਹ ਨਰਿੰਦਰ ਮੋਦੀ ਜੀ ਦੀ ਪੇਂਟਿੰਗ ਬਣਾ ਕੇ ਮੈਂ ਪੀ ਐਮ ਆਫਿਸ ਭੇਜ ਚੁੱਕਿਆ, ਇਹ ਰਾਸ਼ਟਰਪਤੀ ਭਵਨ ਦੇ ਵਿੱਚ ਪੇਂਟਿੰਗਸ ਭੇਜ ਚੁੱਕਿਆ, ਅਤੇ ਹੋਲੀਵੁੱਡ, ਬਾਲੀਵੁੱਡ ਦਾ ਕੋਲਾਰਜ ਪੇਂਟਿੰਗਸ ਬਣਾਈ ਹੈ, ਜਿਹਦੇ ਬਦਲੇ ਮੈਨੂੰ ਸਿਕਸਟੀ ਫਾਈਵ ਵਰਲਡ ਰਿਕਾਰਡਸ ਵੀ ਮੇਰੇ ਨਾਮ ਦਰਜ ਆ।
ਰੂਬਲ ਜੀ, ਇਹ ਕਿਹੜਾ ਕੱਪੜਾ ਹੁੰਦਾ, ਕਿਹੜੇ ਕਲਰ ਇਹਦੇ ਯੂਜ਼ ਕਰਦੇ ਜਿਹਦੇ ਕਿਸ ਤਰੀਕੇ ਦੇ ਨਾਲ ਬਣਾਇਆ ਜਾਂਦਾ?
ਸਰ, ਇਹ ਕੈਨਵਸ ਪੇਂਟਿੰਗ, ਕੈਨਵਸ ਦੇ ਉੱਪਰ ਪੇਂਟਿੰਗ ਕਰਦੇ ਹਾਂ ਅਤੇ ਓਇਲ ਪੇਂਟਿੰਗ ਵੀ ਹੁੰਦੀ ਹੈ, ਅਕਰੈਲਿਕ ਪੇਂਟਿੰਗ ਵੀ ਹੁੰਦੀ ਹੈ, ਅਲੱਗ ਅਲੱਗ ਮੀਡੀਅਮਸ ਹੁੰਦੇ। ਇਹ ਅਕਰੈਲਿਕ ਪੇਂਟਿੰਗਸ ਦੇ ਨਾਲ ਇਹਨੂੰ ਪੇਂਟਿੰਗ ਨੂੰ ਤਿਆਰ ਕੀਤਾ ਗਿਆ, ਅਤੇ ਇਹ ਪੇਂਟਿੰਗ ਦਾ ਜਿਹੜਾ ਟਾਈਮ ਹੈਗਾ ਬਾਰਾਂ ਤੇਰਾਂ ਦਿਨ ਦੇ ਵਿੱਚ ਇਹਨੂੰ ਪੇਂਟਿੰਗ ਨੂੰ ਫਾਈਨਲ ਟੱਚਸ, ਅੱਜ ਵੀ ਇਹਨੂੰ ਫਾਈਨਲ ਟੱਚਸ ਦੇ ਰਿਹਾ ਵਾਂ।
ਅੱਜ ਤੱਕ ਵੱਡੀ ਤੋਂ ਵੱਡੀ ਪੇਂਟਿੰਗ ਕਿੰਨੀ ਬਣਾ ਚੁੱਕੇ ਤੇ ਛੋਟੀ ਤੋਂ ਛੋਟੀ ਕਿਹੜੀ ਬਣਾ ਚੁੱਕੇ?
ਇਹ ਸਰ, ਵੱਡੀ ਤੋਂ ਵੱਡੀ ਪੇਂਟਿੰਗ ਮੈਂ ਜਿਸ ਤਰ੍ਹਾਂ ਹੋਲੀਵੁੱਡ, ਬਾਲੀਵੁੱਡ ਦਾ ਜਿਹੜਾ ਕੋਲਾਰਜ ਪੇਂਟਿੰਗ ਬਣਾਈ, ਜਿਹਦੇ ਵਿੱਚ ਸੌ ਕਲਾਕਾਰ ਦਿਖਾਏ ਗਏ ਇੱਕ ਹੀ ਕੈਨਵਸ ਦੇ ਉੱਤੇ, ਉਹ ਪੇਂਟਿੰਗ ਦਾ ਜਿਹੜਾ ਸਾਈਜ਼ ਹੈਗਾ eight feet by ten feet ਆ। ਅਤੇ ਰਾਮ ਜੀ ਦੀ ਪੇਂਟਿੰਗ ਮੈਂ ਬਣਾਈ ਆ, ਉਹ ਇਹ eight feet by ten feet painting ਆ, ਜਿਹੜੀ ਦੁਰਗਿਆਣਾ ਮੰਦਰ ਦੇ ਵਿੱਚ ਵੀ ਉੱਥੇ ਸਥਾਪਿਤ ਕੀਤੀ, ਉੱਥੇ ਲੱਗੀ ਹੋਈ ਆ।
ਅਤੇ ਹੋਰ ਵੀ ਇੱਕ U S president Donald Trump, ਉਹਨਾਂ ਦੀ ਵੀ ਮੈਂ ਲਾਰਜ ਪੇਂਟਿੰਗ ਬਣਾਈ ਸੀ ਅਤੇ ਹੁਣ ਮੈਂ ਐਜ ਪੇਂਟਿੰਗ ਉਹਨਾਂ ਨੂੰ ਜ਼ਰੂਰ ਕੋਰੀਅਰ ਕਰਾਂਗਾ।
ਛੋਟੀ ਤੋਂ ਛੋਟੀ ਪੇਂਟਿੰਗ ਕਿੰਨੀ ਕੁ ਬਣਾ ਸਕਦੇ ਹੋ?
ਇਹ ਛੋਟੀ ਤੋਂ ਛੋਟੀ ਪੇਂਟਿੰਗ ਮੈਂ ਮਤਲਬ ਕਿ ਜਿਸ ਤਰ੍ਹਾਂ ਇੰਚਾਂ ਦੇ ਵਿੱਚ ਬਣਾਈਆ ਵਾ, ਲੇਕਿਨ ਉਹ ਮੈਂ ਬਹੁਤ ਸਟਾਰਟਿੰਗ 'ਤੇ ਪੇਂਟਿੰਗਸ ਬਣਾਈਆ ਸੀ। ਉਹ ਜਦੋਂ ਮੈਂ ਮਤਲਬ ਮੈਂ ਛੋਟੇ ਸ਼ੁਰੂ ਤੋਂ ਜਦੋਂ ਮੇਰੀ ਸਟਾਰਟਿੰਗ ਸੀ, ਅਤੇ ਛੋਟੀ ਫੋਟੋ ਬਣਾਉਣੀ ਵੀ ਬੜੀ ਡਿਫੀਕਲਟ ਹੁੰਦੀ ਆ ਅਤੇ ਵੱਡੀ ਵੀ ਬੜੀ ਡਿਫੀਕਲਟ ਹੁੰਦੀ ਆ।
ਬਿਲਕੁਲ।
ਹਰ ਇੱਕ ਇੱਕ ਜੋਨਰ ਹੁੰਦਾ ਪੇਂਟਿੰਗ ਦਾ।
ਕੋਈ ਇਸ ਤਰ੍ਹਾਂ ਦੀ ਕੋਈ ਪੇਂਟਿੰਗ ਬਣਾਈ ਹੋਵੇ ਜਿਹੜੀ ਹਮੇਸ਼ਾ ਵਾਸਤੇ, ਵੈਸੇ ਤਾਂ ਹਰ ਕੋਈ ਪੇਂਟਿੰਗ ਯਾਦ ਹੈ ਤੁਹਾਡੀ, ਕੋਈ ਐਸੀ ਪੇਂਟਿੰਗ ਬਣਾਈ ਹੋਵੇ ਜਿਹੜੀ ਹਮੇਸ਼ਾ ਵਾਸਤੇ ਯਾਦ ਹੋ ਗਈ ਹੈ ਕਿ ਵਾਕਿਆ ਯਾਰ ਇਹ ਪੇਂਟਿੰਗ ਬਣਾਈ ਸੀ ਤੇ ਮੈਨੂੰ ਉਹ ਮਾਣ ਸਤਿਕਾਰ ਮਿਲਿਆ ਜਿਹੜਾ ਅ, ਕਿਤੋਂ ਨਹੀਂ ਮਿਲਿਆ?
ਹਾਂਜੀ। ਇਹ ਸਰ, ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਕਿ ਮੈਂ ਇੱਕ ਹੋ ਹੋਲੀਵੁੱਡ ਬੋਲੀਵੁੱਡ ਦੀ ਪੇਂਟਿੰਗ ਬਣਾਈ ਸੀ ਅਤੇ ਉਹ ਪੇਂਟਿੰਗ ਬਣਾ ਕੇ ਮੈਨੂੰ ਮੇਰੇ total sixty five world records ਮੇਰੇ ਨਾਮ ਦਰਜ ਆ, ਜਿਨ੍ਹਾਂ ਵਿੱਚੋਂ India Book of Records, Asia Book of Records, America Book of Records, ਇਸ ਤਰ੍ਹਾਂ ਅਲੱਗ ਅਲੱਗ ਬੁੱਕਸ ਦੇ ਬਦਲੇ ਮੈਨੂੰ ਸਿਕਸਟੀ ਫਾਈਵ ਵਰਲਡ ਰਿਕਾਰਡਸ ਮੇਰੇ ਨਾਮ ਦਰਜ ਹੈ।
ਇਹ ਜੇ ਪੇਂਟਿੰਗ ਤੁਹਾਨੂੰ ਬਾਏ ਹੈਂਡ ਦੇਣ ਦਾ ਮੌਕਾ ਮਿਲੇ ਤੇ ਫਿਰ?
ਬੜੀ ਪ੍ਰਾਊਡ ਵਾਲੀ ਗੱਲ ਹੈ, ਇੱਕ ਅੰਮ੍ਰਿਤਸਰ ਵੱਲੋਂ ਇੱਕ ਅਗਰ ਜੇ ਪੇਂਟਿੰਗ ਦਿੱਤੀ ਜਾਂਦੀ ਆ, ਇੱਕ ਇੰਡੀਆ ਵੱਲੋਂ ਬੜੀ ਮਾਣ ਵਾਲੀ ਗੱਲ ਹੁੰਦੀ ਆ ਕਿ ਇੱਕ ਜਿਹੜੀ ਮਿਹਨਤ ਆ ਉਹ ਉਹਨਾਂ ਤੱਕ ਪਹੁੰਚੇ। ਅਗਰ ਨਹੀਂ ਇਹ ਮੌਕਾ ਮੈਨੂੰ ਮਿਲਦਾ ਤਾਂ ਮੈਂ ਇਹ ਪੇਂਟਿੰਗ ਨੂੰ ਜ਼ਰੂਰ ਉਹਨਾਂ ਦੇ ਪੀ ਐਮ ਆਫਿਸ ਭੇਜਾਂਗਾ।